ਦੋਸਤੋ, ਲਗਾਤਾਰ ਜਿਹੜਾ ਵਾ ਕਾਫੀ ਦਿਨਾਂ ਤੋਂ ਚੋਣਾਂ ਦਾ ਜਿਹੜਾ ਸਿਲਸਿਲਾ ਚੱਲ ਰਿਹਾ ਸੀਗਾ, ਇਲੈਕਸ਼ਨ ਹੋਏ, ਜਿਮਨੀ ਚੋਣਾਂ ਜਿਹੜੀਆਂ ਹੋਈਆਂ ਪੰਜਾਬ ਦੇ ਵਿੱਚ, ਚਾਰ ਜਗ੍ਹਾ ਤੇ ਜਿਹੜੀ ਜਿਮਨੀ ਚੋਣਾਂ ਹੋਈਆਂ, ਬਰਨਾਲਾ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ। ਕਾਫੀ ਪਾਰਟੀਆਂ ਨੇ ਜ਼ੋਰ ਲਗਾਇਆ, ਚੋਣ ਪ੍ਰਚਾਰ ਕੀਤਾ ਗਿਆ ਜਗ੍ਹਾ ਜਗ੍ਹਾ ਜਾ ਕੇ। ਗਿੱਦੜਬਾਹਾ ਦੀ ਗੱਲ ਕਰੀਏ ਤੇ ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਤੋਂ ਡਿੰਪੀ ਢਿੱਲੋਂ, ਦੂਸਰੇ ਨੰਬਰ ਤੇ ਅੰਮ੍ਰਿਤਾ ਵੜਿੰਗ, ਰਾਜਾ ਵੜਿੰਗ ਦੇ ਪਤਨੀ, ਤੀਸਰੇ ਨੰਬਰ ਤੇ ਮਨਪ੍ਰੀਤ ਬਾਦਲ। ਉਸੇ ਨੂੰ ਲੈ ਕੇ ਅੱਜ ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ ਢੱਲ ਜੀ। ਇਸੇ ਮੁੱਦੇ ਤੇ ਚਰਚਾ ਕਰਾਂਗੇ, ਕਿਉਂ ਜ਼ਿਆਦਾ ਜਿਹੜਾ ਨੁਕਸਾਨ ਜਿਹੜਾ ਪੰਜਾਬ ਦੇ ਵਿੱਚ ਕਾਂਗਰਸ ਨੂੰ ਹੋਇਆ ਜਾਂ ਆਮ ਆਦਮੀ ਪਾਰਟੀ ਨੂੰ ਹੋਇਆ ਜਾਂ bjp ਨੂੰ ਹੋਇਆ। ਇਸੇ ਮੁੱਦੇ ਤੇ ਲੈ ਕੇ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਮੌਜੂਦ ਨੇ ਢੱਲ ਸਰ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਸਟੂਡੀਓ ਦੇ ਵਿੱਚ।
ਸਭ ਤੋਂ ਪਹਿਲਾਂ ਮੈਂ ਤਹਿਲਕਾ ਟੀਮ ਦੇ ਸਾਰੇ ਪਰਿਵਾਰ ਨੂੰ ਔਰ ਤਹਿਲਕਾ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਦਿਲੋਂ ਸਤਿ ਸ੍ਰੀ ਅਕਾਲ। ਔਰ ਮੈਂ ਉਮੀਦ ਕਰਦਾ ਕਿ ਤੁਸੀਂ Tehlka Punjabi ਨੂੰ ਇਸੇ ਤਰ੍ਹਾਂ ਆਪਣਾ ਪਿਆਰ ਦਿੰਦੇ ਰਹੋਗੇ ਔਰ ਜਿਹੜੀ ਵੀ ਇਹ ਡਿਸਕਸ਼ਨ ਲੈ ਕੇ ਆਉਂਦੇ ਨੇ, ਉਸ ਮੁੱਦੇ ਦੇ ਉੱਤੇ ਆਪਾਂ ਹੈਲਦੀ ਡਿਸਕਸ਼ਨ ਕਰਕੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਢੱਲ ਸਾਹਿਬ, ਪਹਿਲਾ ਮੇਰਾ ਸਵਾਲ ਇਹੀ ਆ ਕਿ bjp ਦਾ ਜਿਹੜਾ ਨੁਕਸਾਨ ਪੰਜਾਬ ਦੇ ਵਿੱਚ ਹੋ ਰਿਹਾ ਵਾ, bjp ਪਹਿਲਾਂ ਅਕਾਲੀ ਦਲ ਦੇ ਨਾਲ ਲੜਦਾ ਸੀਗਾ ਤੇ ਉਸ ਤੋਂ ਬਾਅਦ ਅਲੱਗ ਹੋ ਗਏ ਤੇ ਅਕਾਲੀ ਦਲ ਇਸ ਵਾਰ ਨਹੀਂ ਲੜਿਆ ਤੇ bjp ਇਕੱਲੇ ਹੀ ਜਿਹੜਾ ਪੰਜਾਬ ਦੇ ਵਿੱਚ ਲੜੇ। ਕਿਉਂ ਨੁਕਸਾਨ ਜਿਹੜਾ bjp ਨੂੰ ਪੰਜਾਬ ਦੇ ਵਿੱਚ ਹੋ ਰਿਹਾ, ਕੀ ਮੁੱਦੇ ਜਿਹੜੇ ਬਣ ਸਕਦੇ?
ਸਭ ਤੋਂ ਪਹਿਲਾਂ ਤੇ ਸਾਨੂੰ ਇਹ ਵੇਖਣਾ ਪਏਗਾ ਕਿ ਪੰਜਾਬ ਦੇ ਮੁੱਦੇ ਕਿਹੜੇ ਨੇ।
ਜੀ।
ਪੰਜਾਬ ਦੇ ਮੁੱਦੇ ਜਿਹੜੇ ਨੇ, ਉਹ ਨੇ ਕਿਸਾਨੀ ਮੁੱਦੇ।
ਜੀ।
ਜਦੋਂ ਕਿਸਾਨੀ ਮੁੱਦਿਆਂ ਦੀ ਗੱਲ ਕਰਦੇ ਹਾਂ ਤੇ ਸਾਰਿਆਂ ਨੂੰ ਭਲੀ ਭਾਂਤ ਪਤਾ ਹੈ ਕਿ ਸਾਡੇ ਪੰਜਾਬ ਦਾ ਜਿਹੜਾ ਝੋਨਾ ਆ, ਉਹ ਚੁੱਕਿਆ ਨਹੀਂ ਜਾ ਰਿਹਾ। ਔਰ ਇਹਦੇ ਵਿੱਚ ਭਾਵੇਂ ਕੇਂਦਰ ਦਾ ਹੱਥ ਹੋਵੇ ਨਾ ਹੋਵੇ, ਭਾਵੇਂ ਕਿਸੇ ਦਾ ਸਟੇਟ ਦਾ ਹੱਥ ਹੋਵੇ ਨਾ ਹੋਵੇ, ਪਰ ਲੋਕੀ ਖੱਜਲ ਖਰਾਬ ਹੋ ਰਹੇ ਨੇ। ਅੱਜ ਜਿਹੜੇ ਸਾਡੇ ਸ਼ੰਭੂ ਬਾਰਡਰ ਤੇ ਕਿਸਾਨ ਵੀਰ ਬੈਠੇ ਨੇ, ਕਿੰਨਾ ਸਮਾਂ ਹੋ ਗਿਆ, ਉਹਨਾਂ ਦੀ ਫਰਿਆਦ ਸੁਣਨ ਵਾਸਤੇ ਕੋਈ ਵੀ ਨਹੀਂ ਆਉਂਦਾ। ਔਰ ਉਹਨਾਂ ਵਿੱਚ ਦੋ ਤਰ੍ਹਾਂ ਨੂੰ ਨੁਕਸਾਨ ਹੋ ਰਿਹਾ, ਇੱਕ ਆਮ ਪਬਲਿਕ ਨੂੰ ਤੇ ਇੱਕ ਕਿਸਾਨਾਂ ਨੂੰ।
ਜੀ।
ਆਮ ਪਬਲਿਕ ਨੂੰ ਇਹ ਨੁਕਸਾਨ ਹੋਇਆ ਕਿ ਉਹਨਾਂ ਨੂੰ ਉੱਥੋਂ ਟਰਨ ਪੈਂਦਾ ਹੈ ਤੇ 2-2 ਘੰਟੇ ਖੱਜਲ ਖਰਾਬੀ ਲੱਗ ਜਾਂਦੀ ਹੈ ਔਰ ਦੇਸ਼ ਦਾ ਜਿਹੜਾ ਲੱਖਾਂ ਲੀਟਰ ਤੇਲ ਹੈ, ਉਹ ਵਿਅਰਥ ਜਾ ਰਿਹਾ।
ਜੀ।
ਔਰ ਪੰਜਾਬ ਦੇ ਵਿੱਚ ਜਿਹੜਾ ਬਹੁਤ ਰੂਟ ਬਾਏ ਰੂਟ ਦੀ ਗੱਲ ਹੈ, ਜਦੋਂ ਸ਼੍ਰੋਮਣੀ ਅਕਾਲੀ ਦਲ ਤੇ bjp ਦਾ ਸਮਝੌਤਾ ਸੀਗਾ, ਉਹਨਾਂ ਨੇ ਰੂਟ ਲੈਵਲ ਤੇ ਕੰਮ ਕੀਤਾ।
ਜੀ।
ਉਹ ਰੂਟ ਲੈਵਲ ਕੀ ਸੀ ਕਿ ਪਿੰਡ-ਪਿੰਡ ਜਾ ਕੇ ਪਿੰਡਾਂ ਵਾਲਿਆਂ ਦੀਆਂ ਸਮੱਸਿਆ ਨੂੰ ਸਮਝਿਆ ਔਰ ਉਹਨਾਂ ਨੂੰ ਕੋਸ਼ਿਸ਼ ਕੀਤੀ ਉਹਨਾਂ ਦੇ ਉੱਤੇ ਓਵਰਕਮ ਕਰਨ ਦੀ। ਉਹਨਾਂ ਬਾਦਲ ਸਾਹਿਬ ਨੇ ਬੜਾ ਵੱਡਾ ਕੰਮ ਕੀਤਾ, ਜਦੋਂ ਕਿ ਉਹ ਪਾਰਟੀ, ਜਦੋਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਸੀ, ਜਿਹਦਾ ਕਿ ਪੰਜਾਬ ਦੇ ਵਿੱਚ ਹੋਲਡ ਸੀ ਤੇ bjp ਦਾ ਬਹੁਤ ਘੱਟ ਨਿਸ਼ਾਨ ਸੀ।
ਜੀ।
ਅੱਜ ਸਾਰੇ ਦੇਸ਼ ਦੇ ਵਿੱਚ bjp ਦਾ ਬੋਲਬਾਲਾ ਹੈ। ਤੁਸੀਂ ਵੇਖ ਹੀ ਲਿਆ ਕਿ ਸਾਡੇ ਪੰਜਾਬ ਤੋਂ ਬਾਹਰ ਤਿੰਨ ਸਟੇਟਾਂ ਦੇ ਵਿੱਚ bjp ਨੇ ਕਲੀਨ ਸਵੀਪ ਕਰ ਦਿੱਤੀ ਹੈ।
ਜੀ।
ਉਹਦਾ ਕਾਰਨ ਇਹੋ ਹੀ ਆ ਕਿ ਉਹਨਾਂ ਦੀ ਜਿਹੜੀ ਪਾਰਟੀ ਹੈ, ਬੜੀ ਸੰਗਠਿਤ ਪਾਰਟੀ ਹੋ ਗਈ ਹੈ ਔਰ ਇੱਕ ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ ਜਿਹੜਾ ਵੀ ਕਾਰਜਕਰਤਾ ਹੈ, ਉਹਦੀ ਉਹ ਸੁਣਦੇ ਨੇ ਤੇ ਉਹ ਸੁਣਨ ਤੋਂ ਬਾਅਦ ਉਹਨਾਂ ਨੂੰ ਅਮਲ ਕਰਦੇ ਨੇ।
ਜੀ।
ਪੰਜਾਬ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਸਾਡੇ ਵਿੱਚ ਇਹ ਘਾਟ ਹੈ, bjp ਦੇ ਵਿੱਚ ਘਾਟ ਹੈ ਕਿ ਉਹ ਬਾਹਰੋਂ ਬੰਦੇ ਲਿਆ ਕੇ ਵਿੱਚ ਫੀਡ ਕਰ ਰਹੇ ਨੇ, ਆਪਣੇ ਬੰਦਿਆਂ ਨੂੰ ਛੱਡ ਰਹੇ ਨੇ।
ਜੀ।
ਉਹ ਜਿਹਦੇ ਵਿੱਚ ਹੋ ਸਕਦਾ ਹੈ ਮੈਂ ਗਲਤ ਵੀ ਹੋਵਾਂ ਕਿ ਜਿਹੜਾ bjp ਦਾ ਕਾਰਜਕਰਤਾ ਹੈ, ਉਹ ਨਾਰਾਜ਼ ਵੀ ਹੋ ਸਕਦਾ ਹੈ।
ਜੀ।
ਇੱਥੇ ਮੇਰੇ ਖਿਆਲ ਨਾਲ ਕਿ ਸਾਨੂੰ ਜੇ ਪੰਜਾਬ ਦੇ ਵਿੱਚ bjp ਨੂੰ ਜਿਸ ਤਰ੍ਹਾਂ ਕਹਿੰਦੇ ਨੇ ਦੋ ਡਬਲ ਇੰਜਨ ਦੀ ਸਰਕਾਰ ਚਾਹੀਦੀ ਹੈ, ਜੇ ਡਬਲ ਇੰਜਨ ਦੀ ਸਰਕਾਰ ਚਾਹੀਦੀ ਹੈ, ਇਹਨਾਂ ਨੂੰ ਬਹੁਤ ਰੂਟ ਲੈਵਲ ਤੇ ਕੰਮ ਕਰਨਾ ਪਏਗਾ, ਕਿਸਾਨਾਂ ਦੀ ਤੇ ਗਰੀਬਾਂ ਦੀ ਸਮੱਸਿਆ ਨੂੰ ਸੁਣਨਾ ਪਏਗਾ।
ਜੀ। ਜੀ।
ਪਰ ਇਹਦੇ ਉਲਟ ਇਹ ਜਿਹੜੀਆਂ ਜਿਮਨੀ ਚੋਣਾਂ ਦੇ ਵਿੱਚ ਜੋ ਅਸੀਂ ਵੇਖਿਆ, ਉਹ ਭਗਵੰਤ ਮਾਨ ਸਾਹਿਬ ਦੀ ਜਿਹੜੀ ਪ੍ਰਸਿੱਧੀ ਹੈ, ਉਹਦੇ ਵਿੱਚ ਕੋਈ ਸ਼ੱਕ ਨਹੀਂ।
ਜੀ। ਜੀ।
ਕਿਉਂਕਿ ਤੁਸੀਂ ਦੇਖੋ, ਟੋਟਲ ਜੇ ਵੋਟ ਦਾ ਵੱਡਾ ਹਿੱਸਾ ਜਿਹੜਾ ਭਗਵੰਤ ਮਾਨ ਦੇ ਮੂੰਹ ਨੂੰ ਹੀ ਪਿਆ ਹੈ।
ਜੀ।
ਔਰ ਜੇਕਰ ਵੇਖੀਏ, ਜੇ ਭਗਵੰਤ ਮਾਨ ਨੂੰ ਵੇਖੀਏ, ਉਹ ਗਰੀਬਾਂ ਦੇ ਲੈਵਲ ਤੱਕ ਜਾ ਕੇ ਸੁਣਦਾ ਵੀ ਹੈ ਤੇ ਕੰਮ ਕਰਦਾ ਵੀ ਹੈ।
ਜੀ।
ਪਰ ਉਹਦੇ ਵਿੱਚ ਕਈ ਥਾਵਾਂ ਦੇ ਵਿੱਚ ਉਹ ਘਾਟਾਂ ਵੀ ਨੇ, ਕਿਹੜੀ ਸਮੇਂ-ਸਮੇਂ ਸਿਰ ਜਿਹੜੇ ਪੜ੍ਹਿਆ ਲਿਖਿਆ ਵਿੰਗ ਹੈ, ਉਹਨਾਂ ਨੂੰ ਜਾਗਰੂਕ ਵੀ ਕਰਦਾ ਹੈ।
ਜੀ।
ਔਰ ਇਹਦੇ ਵਿੱਚ ਹੋਰ ਵੀ ਜੇ ਜਿਸ ਤਰ੍ਹਾਂ ਸਾਡੀ ਆਮ ਆਦਮੀ ਪਾਰਟੀ ਨੇ ਤਿੰਨ ਥਾਵਾਂ ਤੋਂ ਜਿੱਤਣ ਦੀ ਕੀਤਾ ਹੈ ਜਿਮਨੀ ਚੋਣਾਂ ਦੇ ਵਿੱਚ, ਇੱਕ ਥਾਂ ਤੋਂ ਹਾਰੇ ਆ। ਇਹ ਹਾਰ ਦਾ ਕਾਰਨ ਵੀ ਡਿਫਰੈਂਟ ਹੋ ਸਕਦਾ ਹੈ, ਕਿਉਂਕਿ ਜੇ ਤਿੰਨ ਥਾਵਾਂ ਜਿੱਤੇ, ਚੌਥੀ ਥਾਂ ਤੋਂ ਕਿਉਂ ਜਿੱਤੇ?
ਜੀ।
ਜੇ ਸਾਡਾ ਹੀ ਅਸੀਂ ਪੂਰੇ ਕਹੀਏ ਵੀ ਪੂਰੇ ਠੀਕ ਹੈ, ਇਹਦਾ ਮਤਲਬ ਵੀ ਸਾਡੇ ਵਿੱਚ ਹਾਲੇ ਵੀ ਕਮੀਆਂ ਨੇ।
ਜੀ।
ਆਮ ਆਦਮੀ ਪਾਰਟੀ ਨੂੰ ਇਹ ਗੱਲ ਨੂੰ ਵੀ ਧਿਆਨ ਰੱਖਣਾ ਪਏਗਾ, ਸਾਡੀ ਹਾਰ ਦਾ ਕਾਰਨ ਕੀ ਹੋਇਆ ਬਰਨਾਲੇ ਤੋਂ। ਔਰ bjp ਨੂੰ ਖਾਸ ਤੌਰ ਤੇ ਇਸ ਵਿੱਚ ਸਾਨੂੰ ਸਾਰੇ ਪੰਜਾਬ ਨੂੰ ਉਹਨਾਂ ਨੂੰ ਇੱਕ ਮੁੱਦੇ ਦੇ ਉੱਤੇ ਖੜਾ ਕਰਨਾ ਚਾਹੀਦਾ ਹੈ ਕਿ ਜਿਹੜਾ ਤੁਸੀਂ ਕਹਿੰਦੇ ਹੋ ਵੀ ਸਭ ਦਾ ਵਿਕਾਸ ਦੀ ਗੱਲ ਕਰਦੇ ਹੋ, ਜਦੋਂ ਤੁਸੀਂ ਵਿਕਾਸ ਪੰਜਾਬ ਦੇ ਕਿਸਾਨਾਂ ਦੇ ਵਿਕਾਸ ਨਹੀਂ ਕਰੋਗੇ ਤੇ ਤੁਸੀਂ ਪੰਜਾਬ ਦੇ ਵਿੱਚ ਖੜੇ ਨਹੀਂ ਹੋ ਸਕਦੇ।
ਜੀ।
ਤੁਸੀਂ ਗਰੀਬਾਂ ਦਾ ਵਿਕਾਸ ਨਹੀਂ ਕਰਦੇ ਤੇ ਖੜੇ ਨਹੀਂ ਹੋ ਸਕਦੇ। ਅੱਜ ਲੋੜ ਹੈ ਸਮੇਂ ਦੇ ਵਿੱਚ ਵਿਕਾਸ ਦੇ ਨਾਲ ਨਾਲ ਐਜੂਕੇਸ਼ਨ ਦੀ ਲੋੜ ਹੈ, ਮੈਡੀਕਲ ਦੀ ਲੋੜ ਹੈ, ਬੱਚਿਆਂ ਨੂੰ ਕੰਮਕਾਰ ਦੀ ਲੋੜ ਹੈ। ਹੁਣ ਵੇਖੋ, ਸਾਡੇ ਬੱਚੇ ਜਿਹੜੇ ਬਾਹਰ ਜਾ ਰਹੇ ਨੇ, ਸਾਡਾ ਟੈਲੈਂਟ ਬਾਹਰ ਜਾ ਰਿਹਾ, ਜਿਹੜਾ ਕਿ ਇੱਥੇ ਪੰਜਾਬ ਦੀ ਨੁਹਾਰ ਬਦਲ ਸਕਦਾ ਹੈ, ਜਿਹੜਾ ਕਿ ਬਾਹਰ ਜਾ ਕੇ ਨੁਹਾਰ ਬਦਲ ਰਿਹਾ।
ਜੀ।
ਹੁਣ ਕੁਝ ਵੀ ਕਹੋ, ਭਗਵੰਤ ਮਾਨ ਜੀ ਨੇ ਇਹ ਨਾਅਰਾ ਤੇ ਲਾਇਆ ਕਿ ਨਹੀਂ, ਅਸੀਂ ਆਪਣੇ ਬੰਦੇ ਵਾਪਸ ਲਿਆਵਾਂਗੇ ਤੇ ਇੱਥੇ ਕੰਮ ਦੇਵਾਂਗੇ।
ਜੀ।
ਇਸੇ ਤਰ੍ਹਾਂ ਮੈਂ bjp ਦੇ ਜਿਹੜੇ ਮੇਰੀ ਗੱਲ ਸੁਣਦੇ ਹੋਣ, ਉਹਨਾਂ ਨੂੰ ਇਹ ਕਹਿਣਾ ਚਾਹੂੰਗਾ, ਪੰਜਾਬ ਦੀ ਜਿਹੜੀ ਪੰਜਾਬ ਦੀ ਮੇਨ ਸਮੱਸਿਆ ਹੈ, ਕਿਸਾਨੀ ਸਮੱਸਿਆ, ਉਹਨੂੰ ਹੱਲ ਕਰਕੇ ਤੇ ਆਪਣੇ ਆਪ ਨੂੰ ਇਹ ਸਾਬਤ ਕਰਨ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਹਾਂ।
ਢੱਲ ਸਾਹਿਬ, ਹੁਣ ਮਨਪ੍ਰੀਤ ਬਾਦਲ ਦੀ ਗੱਲ ਕਰਦੇ ਆ, ਹਰੇਕ ਜਗ੍ਹਾ ਤੋਂ ਇਲੈਕਸ਼ਨ ਲੜੇ ਆ, ਦੁਬਾਰਾ ਗਿੱਦੜਬਾਹੇ ਤੋਂ ਇਲੈਕਸ਼ਨ ਲੜੇ ਇਹਨਾਂ ਨੇ, ਤੇ ਉਦੋਂ ਕਿਉਂ ਨਹੀਂ ਇਹ ਦਿਖਦੇ ਜਦੋਂ ਇਲੈਕਸ਼ਨ ਨਹੀਂ ਹੁੰਦੇ?
ਐਕਚੁਅਲੀ ਸਰ, ਜਿਹੜੀ ਸਭ ਤੋਂ ਵੱਡੀ ਰਾਜਨੀਤੀ ਹੈ ਨਾ, ਰਾਜਨੀਤੀ ਦੇ ਵਿੱਚ ਹੁੰਦਾ ਵੀ ਇੱਕ ਵਾਰੀ ਜਿੱਤ ਲਓ, ਇੱਕ ਵਾਰੀ ਲੋਕਾਂ ਦੇ ਪੈਰਾਂ ਨੂੰ ਹੱਥ ਲਾ ਲਓ, ਮੁੜ ਕੇ 5 ਸਾਲ ਲੋਕਾਂ ਕੋਲ ਹੱਥ ਲਵਾਓ।
ਜੀ। ਜੀ।
ਹੁਣ ਵੇਖਿਆ ਜਾਵੇ ਜਿਹੜੀ ਮਨਪ੍ਰੀਤ ਬਾਦਲ ਸਾਹਿਬ ਦਾ ਜਿਹੜਾ ਚਿਹਰਾ ਹੈ ਬਹੁਤ ਵੱਡਾ ਹੈ, ਪਰ ਜਿੰਨੀ ਉਹਨਾਂ ਨੂੰ ਵੋਟ ਪਈ ਹੈ ਲੋਕਾਂ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਨਕਾਰਤਾ ਹੈ।
ਜੀ। ਜੀ।
ਉਹਦਾ ਨਕਾਰਨ ਦਾ ਕਾਰਨ ਇੱਕੋ ਹੀ ਹੋ ਸਕਦਾ ਕਿ ਲੋਕਾਂ ਨੂੰ ਭਰੋਸਾ ਨਹੀਂ ਰਿਹਾ ਕਿ ਕਦੀ ਇਹ ਕਿੱਧਰ ਵੜ ਜਾਂਦੇ ਨੇ, ਕਦੀ ਕਿੱਧਰ ਵੜ ਜਾਂਦੇ ਨੇ, ਕਦੀ ਜਦੋਂ ਇੱਕ ਪਾਰਟੀ 'ਚ ਨਿਕਲ ਕੇ ਦੂਜੀ ਪਾਰਟੀ 'ਚ ਵੜ ਜਾਂਦੇ, ਦੂਜੀ ਪਾਰਟੀ 'ਚ, ਤੀਜੀ ਪਾਰਟੀ 'ਚ।
ਜੀ।
ਜਦੋਂ ਲੋਕਾਂ ਨੂੰ ਇਹ ਪਤਾ ਲੱਗ ਜਾਏ ਵੀ ਇਹਨਾਂ ਨੇ ਕੰਮਕਾਰ ਤੇ ਕਰਨਾ ਕੋਈ ਨਹੀਂ ਔਰ ਅਸੀਂ ਇਹ ਪਾਰਟੀਆਂ ਬਦਲਦੇ ਰਹਿੰਦੇ ਨੇ, ਇਹ ਇਸ ਕਰਕੇ ਲੋਕੀ ਉਹਨਾਂ ਨੂੰ ਨਕਾਰ ਦਿੰਦੇ ਨੇ ਉੱਥੋਂ ਦੇ ਲੋਕਾਂ ਵਿੱਚ, ਕਿਉਂਕਿ ਉਹ ਕਈ ਕਿਸੇ ਟਾਈਮ ਤੇ ਜਿਹੜਾ ਗਿੱਦੜਬਾਹਾ ਆਇਆ ਉਹ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਰਿਹਾ ਹੈ। ਬਾਦਲ ਸਾਹਿਬ ਉੱਥੋਂ ਆਪ ਜਿੱਤਦੇ ਰਹੇ ਨੇ ਗਿੱਦੜਬਾਹਾ ਤੋਂ, ਔਰ ਸਾਰਾ ਬਾਦਲ ਪਰਿਵਾਰ ਉੱਥੇ ਉਹਨਾਂ ਨੇ ਦਿਲ ਲਾ ਕੇ ਗਿੱਦੜਬਾਹਾ ਨੂੰ ਸਵਰਗ ਵੀ ਬਣਾਇਆ ਹੋਇਆ।
ਜੀ।
ਪਰ ਲੋਕਾਂ ਨੇ ਨਹੀਂ ਐਕਸੈਪਟ ਕੀਤਾ ਕਿਉਂਕਿ ਪੰਜਾਬ ਦੇ ਕਿਸਾਨੀ ਮੁੱਦੇ ਜਿਹੜੇ ਨੇ ਬਹੁਤ ਹੈਵੀ ਨੇ। ਜੇ ਇਹ ਲੋਕ ਲੜਨ ਤੋਂ ਪਹਿਲਾਂ ਪੰਜਾਬ ਦੇ ਕਿਸਾਨੀ ਮੁੱਦਿਆਂ ਦੀ ਗੱਲ ਕਰਨ ਤੇ ਲੋਕ ਇਹਨਾਂ ਦੇ ਨਾਲ ਜੁੜ ਜਾਣ, ਕਿਉਂਕਿ ਲੋਕਾਂ ਦੇ ਨਾਲ ਜੁੜਨਾ ਤੇ ਉਹਨਾਂ ਦੀ ਸਮੱਸਿਆ ਹੱਲ ਕਰਨਗੇ ਤਾਂ ਹੀ ਜੁੜਨਗੇ।
ਜੀ। ਜੀ।
ਇਹ ਲੋਕਾਂ ਦੀਆਂ ਸਮੱਸਿਆ ਬੇਸ਼ੱਕ ਆਪਣੇ ਵੱਲੋਂ ਕੰਮ ਕਰਦੇ ਹੋਣ, ਸੈਂਟਰ ਤੇ ਪਹੁੰਚਾਉਂਦੇ ਹੋਣ, ਪਰ ਇਹਨਾਂ ਦੀ ਹਾਲੇ ਸੁਣੀ ਨਹੀਂ ਜਾ ਰਹੀ।
ਜੀ।
ਜੇ ਸੁਣੀ ਜਾਂਦੀ ਤੇ ਪੱਕੀਆਂ ਵੋਟਾਂ, ਹੁਣ 10,000 ਤੋਂ ਵੋਟ ਘੱਟ ਲੈ ਕੇ ਅਸੀਂ ਹਾਰ ਜਾਈਏ ਤੇ ਇਹ ਤੇ ਨਕਾਰਾ ਹੀ ਹੋ ਗਿਆ ਨਾ, bjp ਨੂੰ ਕੋਈ ਲਾਈਕ ਨਹੀਂ ਕਰਦਾ।
ਜੀ। ਜੀ।
ਇਹਦਾ ਕਾਰਨ ਤੇ ਇਹੋ ਹੀ ਹੋ ਸਕਦਾ ਕਿ ਬਾਦਲ ਸਾਹਿਬ ਦੀ ਗੱਲ ਨਹੀਂ ਜਾਂ bjp ਦੀ ਗੱਲ ਨਹੀਂ, ਲੋਕਾਂ ਨੂੰ ਤੇ ਆਪਣੇ ਕੰਮਾਂ ਕਾਰਾਂ ਨਾਲ ਵੀ ਸਾਨੂੰ ਕੌਣ ਸੁਣਦਾ ਹੈ, ਸੈਂਟਰ ਦੇ ਵਿੱਚ ਸਾਡਾ ਕੀ ਰੋਲ ਹੈ। ਕਿਉਂਕਿ ਜੇ ਤੁਸੀਂ ਵੇਖਿਆ ਜਾਵੇ 47 ਦੀ ਵੰਡ ਤੋਂ ਬਾਅਦ ਜਿੰਨਾ ਪੰਜਾਬ ਨੇ ਦੁੱਧ ਦੇ ਦਰਿਆ ਵਗਾਏ, ਆਪਣੀ ਖੇਤੀ ਦੇ ਦਰਿਆ ਲੋਕਾਂ ਨੂੰ ਸਾਨੂੰ ਭੀਖ ਮੰਗਣ ਤੋਂ ਬਚਾਤਾ, ਇੰਨੀ ਫਸਲ ਕੀਤੀ ਅਸੀਂ ਪੰਜਾਬ ਵਾਲਿਆਂ ਨੇ।
ਜੀ।
ਪਰ ਜੇ ਹੁਣ ਸਾਰੇ ਪਾਸੇ ਫਸਲ ਹੋ ਵੀ ਰਹੀ ਹੈ ਤਾਂ ਸਾਡੀ ਫਸਲ ਨੂੰ ਉਹ ਚੁੱਕਣ ਤਾਂ ਸਹੀ।
ਜੀ ਜੀ।
ਹਾਂਜੀ।
ਟਾਲ ਸਾਹਿਬ, ਹੁਣ ਗੱਲ ਕਰਦੇ ਆ ਆਪਣੇ ਰਵਨੀਤ ਬਿੱਟੂ ਦੀ ਗੱਲ ਕਰਦੇ ਆ। ਪਹਿਲਾਂ ਕਾਂਗਰਸ ਦੇ ਵਿੱਚ ਸੀਗੇ ਉਹ ਤੇ ਕਾਂਗਰਸ ਦਾ ਗੁਣਗਾਨ ਗਾਉਂਦੇ ਹੁੰਦੇ ਸੀ, ਹੁਣ bjp ਦੇ ਵਿੱਚ ਜਾ ਕੇ ਤੇ ਹੁਣ ਕਾਂਗਰਸ ਦੇ ਖਿਲਾਫ ਗੱਲਾਂ ਕਰ ਰਹੇ, ਕਿ ਤੁਹਾਨੂੰ ਲੱਗਦਾ ਕਿ ਇਹ ਸਹੀ ਚੀਜ਼ਾਂ ਹੁੰਦੀਆਂ ਸਾਰੀਆਂ?
ਸਰ, ਉਹਨਾਂ ਨੂੰ ਤੇ ਉਹਨਾਂ ਦੇ ਦਾਦਾ ਜੀ ਦੀ ਦੇਣ ਹੈ ਬਾਬਾ ਬੇਅੰਤ ਸਿੰਘ ਹੋਣਾ ਦੀ, ਕਿਉਂਕਿ ਮੈਂ ਇੱਥੇ ਕਹਿਣਾ ਚਾਹੁੰਦਾ ਹਾਂ ਕਿ ਸਾਡੇ ਬਜ਼ੁਰਗਾਂ ਨੇ ਜੇ ਕੋਈ ਕਾਰਜ ਚੰਗਾ ਕੀਤਾ ਤੇ ਉਹਨਾਂ ਨੂੰ ਉਹਦਾ ਫਲ ਜਿਹੜਾ ਹੈ ਉਹਨਾਂ ਦੀ ਔਲਾਦ ਨੂੰ ਮਿਲਦਾ ਹੈ।
ਜੀ। ਜੀ। ਜੀ।
ਉਸੇ ਔਲਾਦ ਨੂੰ ਫਲ ਮਿਲਿਆ, ਬਿੱਟੂ ਜੀ ਨੂੰ ਮਿਲਿਆ ਕਿ ਉਹਨੂੰ bjp ਦੇ ਵਿੱਚ ਲਿਆ ਕੇ ਮਿਨਿਸਟਰ ਬਣਾਤਾ। ਪਰ ਜੇਕਰ ਵੇਖਿਆ ਜਾਵੇ ਉਹ ਉਹਨਾਂ ਦਾ ਜਿਹੜਾ ਜਦੋਂ ਉਹ ਪਾਰਟੀ ਵਿੱਚ ਆਏ ਨੇ ਉਹਨਾਂ ਦੀ ਵੋਟ ਕਿੰਨੀ ਕੁ ਪਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕਹਿਣ ਦੀ ਲੋੜ ਨਹੀਂ। ਪਰ ਜੇ ਉਹਨਾਂ ਦੇ ਦਾਦਾ ਜੀ ਨੇ ਪੰਜਾਬ ਦੇ ਵਿੱਚ ਕੋਈ ਆਪਣੇ ਆਪ ਨੂੰ ਕਹਿੰਦਾ ਵੀ ਪੰਜਾਬ ਦੇ ਵਿੱਚ ਇੱਕ ਵਧੀਆ ਸ਼ਾਂਤਮਈ ਮਾਹੌਲ ਕੀਤਾ ਤੇ ਉਹਦੇ ਵਿੱਚ ਬੜਾ ਬੜਾ ਕੁਝ ਆਉਂਦਾ ਸ਼ਾਂਤਮਈ ਮਾਹੌਲ ਦੇ ਵਿੱਚ, ਪਰ ਉਹਨਾਂ ਨੇ ਕੋਸ਼ਿਸ਼ ਕੀਤੀ ਸ਼ਾਂਤਮਈ ਮਾਹੌਲ ਲਿਆਉਣ ਦੀ ਔਰ ਮਾਹੌਲ ਬਣਿਆ ਵੀ, ਔਰ ਉਹਦਾ ਹੀ ਫਲ ਹੈ ਕਿ ਬਿੱਟੂ ਜੀ ਨੂੰ ਫਲ ਮਿਲ ਰਿਹਾ। ਉਹਨਾਂ ਨੂੰ ਚਾਹੀਦਾ ਸੀ ਕਿ ਮੈਂ ਜਿੱਥੇ ਜਾਂਦਾ ਵੀ ਬਿੱਟੂ ਜੀ ਨੂੰ ਚਾਹੀਦਾ ਸੀ ਕਿ ਆਪਣੀ ਪਾਰਟੀ 'ਚ ਰਹਿੰਦੇ, ਪਰ ਜੇ ਹੁਣ ਪਾਰਟੀ ਚਲੇ ਗਏ ਤੇ ਇਸ ਲੋਕਾਂ ਦਾ ਕੰਮ ਕਰਨ ਪਾਰਟੀ ਵਿੱਚ ਜਾ ਕੇ। bjp ਨੂੰ ਜਿਹੜਾ ਫਾਇਦਾ ਹੋਣਾ ਹੈ, ਉਹ ਫਾਇਦਾ ਇਹ ਹੋ ਸਕਦਾ ਕਿ ਉਹ ਜਿਹੜਾ bjp ਦਾ ਇਮੇਜ ਚੇਂਜ ਕਰਨ। ਉਹ ਇਮੇਜ ਚੇਂਜ ਕਿਤਨਾ ਹੋ ਸਕਦਾ? ਲੋਕਾਂ ਦੇ ਵਿੱਚ ਵੜਨ, ਜਿਹੜੇ ਕਿਸਾਨ ਲੋਕ ਹੈ ਉਹਨਾਂ ਨਾਲ ਜਾ ਕੇ ਮਿਲਣ ਔਰ ਜਿਹੜੀ ਪੰਜਾਬ ਦੀ ਸਮੱਸਿਆ ਉਹ ਸੈਂਟਰ ਤੱਕ ਪਹੁੰਚਾਉਣ, ਤਾਂ ਜੋ ਲੋਕ bjp ਨੂੰ Like ਕਰਨ, ਕਿਉਂਕਿ ਫਿਰ ਵੀ ਕਹਿੰਦੇ ਨੇ ਵੀ ਜਿਹੜੀ ਸਰਕਾਰ ਡਬਲ ਇੰਜਨ ਦੀ ਸਰਕਾਰ ਬਣ ਸਕਦੀ ਹੈ, ਕੋਈ ਚਾਂਸ ਬਣ ਸਕਣ। ਬਣਨ ਦੇ ਚਾਂਸ ਬਹੁਤ ਘੱਟ ਨੇ ਹਾਲੇ। ਜਿੰਨੀ ਤੁਸੀਂ ਵੇਖਿਆ ਚਾਰਾਂ ਹੀ ਜਿਮਨੀ ਚੋਣਾਂ ਵਿੱਚ ਇਹਨਾਂ ਨੂੰ ਜਿੰਨੀ ਕੁ ਵੋਟ ਪਈ ਹੈ, ਲੋਕਾਂ ਨੇ ਬਹੁਤ ਬੁਰੀ ਤਰ੍ਹਾਂ ਨਕਾਰਿਆ।
ਜੀ ਢੱਲ ਸਰ, ਬਰਨਾਲਾ ਦੀ ਗੱਲ ਕਰਦੇ ਹਾਂ, ਹਰਿੰਦਰ ਸਿੰਘ ਧਾਲੀਵਾਲ ਜਿਹੜੇ ਆਮ ਆਦਮੀ ਪਾਰਟੀ ਤੋਂ, ਕੁਲਦੀਪ ਸਿੰਘ ਢਿੱਲੋਂ ਕਾਂਗਰਸ ਤੋਂ, ਕੇਵਲ ਸਿੰਘ ਢਿੱਲੋਂ bjp ਤੋਂ, ਗੋਬਿੰਦ ਸਿੰਘ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜੇ ਆ ਅੰਮ੍ਰਿਤਸਰ ਤੋਂ ਆ, ਤੇ ਇੱਥੋਂ ਜਿਹੜੀ ਆ ਕਾਂਗਰਸ ਨੇ ਜਿਹੜੀ ਆ ਜਿੱਤ ਪ੍ਰਾਪਤ ਕੀਤੀ ਆ। ਕਿਵੇਂ ਦੇਖਦੇ ਹੋ, ਕੀ ਜਿਹੜਾ ਨਿਕਲ ਕੇ ਆਂਦਾ ਕਿ ਕਿਉਂ ਜਿੱਤੇ ਹੋਣੇ ਇੱਥੋਂ?
ਇੱਥੋਂ ਸਰ ਇਹ ਹੁਣ ਵੇਖੋ ਨਾ ਤੁਸੀਂ, ਚਾਰ ਕੈਂਡੀਡੇਟ ਹੋ ਗਏ।
ਜੀ।
ਜਿੱਥੇ ਤ੍ਰਿਨੁਕਰੀ ਹੁੰਦੀ ਹੈ, ਉਹਦੇ ਵਿੱਚ ਜਿਹੜੀ ਜੋ ਤ੍ਰਿਨੁਕਰੀ ਆਪਾਂ ਲੜਦੇ ਹਾਂ ਚੋਣ, ਉਹਦੇ ਵਿੱਚ ਜਿਹੜੀ ਰੂਲਿੰਗ ਪਾਰਟੀ ਹੁੰਦੀ ਹੈ ਉਹਨੂੰ ਫਾਇਦਾ ਹੁੰਦਾ ਹੈ।
ਜੀ, ਜੀ।
ਇਹਦੇ ਵਿੱਚ ਚਾਰ ਨੁਕਰੀ ਹੋ ਗਈ, ਚਾਰ ਨੁਕਰੀ ਵਿੱਚ ਜਿਹੜੀ ਸੈਕੰਡ ਜਿਹੜੀ ਪਾਰਟੀ ਸੀਗੀ ਉਹਦੇ ਵਿੱਚ ਉਹ ਜਿਹੜੀਆਂ ਉਹਦੀਆਂ ਵੋਟ ਜਿਹੜੀਆਂ ਸੀ ਡਿਵਾਈਡ ਹੋ ਗਈਆਂ ਤੇ ਜਿਹੜੀ ਕਾਂਗਰਸ ਸੀ ਉਹਨੂੰ ਫਾਇਦਾ ਹੋ ਗਿਆ।
ਜੀ। ਜੀ।
ਇੱਕ ਤੁਸੀਂ ਪੰਚਾਇਤਾਂ ਵਿੱਚ ਵੇਖਿਆ ਵੀ ਹੋਣਾ ਕਿ ਜਿਹੜੀਆਂ ਪੰਚਾਇਤਾਂ ਨੇ ਉਹਨਾਂ ਵਿੱਚ ਕਾਂਗਰਸ ਨੇ ਬਹੁਤ ਥਾਵਾਂ ਤੋਂ ਸਵੀਪ ਵੀ ਕੀਤਾ।
ਜੀ।
ਅੱਜ ਪੰਜਾਬ ਦੇ ਵਿੱਚ ਕਾਂਗਰਸ ਨੂੰ ਲੋਕੀ Like ਵੀ ਕਰਦੇ ਨੇ ਔਰ ਉਸ ਦਾ ਲਾਈਕਿੰਗ ਦਾ ਵੀ ਹੋ ਸਕਦਾ ਹੈ।
ਜੀ।
ਜੇ ਟੋਟਲ ਵੇਖਿਆ ਜਾਵੇ ਕੋਈ ਕਾਂਗਰਸ ਨੂੰ 28-29 ਹਜ਼ਾਰ ਵੋਟ ਪਈ, ਕੋਈ ਜ਼ਿਆਦਾ ਵੋਟ ਨਹੀਂ ਪਈ। ਇਹਦੇ ਮੁਕਾਬਲੇ ਤੁਸੀਂ ਵੇਖੋ ਉੱਥੇ ਆਪਣੇ ਗਿੱਦੜਬਾਹਾ ਵਿਖੇ ਸਾਰੀ ਜਿਹੜਾ ਉਹਨੂੰ 44 43 44 ਹਜ਼ਾਰ ਵੋਟ ਪਈ ਆ, ਜਾਂ ਬਾਕੀ ਥਾਵਾਂ ਤੋਂ 50-50 ਹਜ਼ਾਰ ਜਿਹੜੀ ਰੂਲਿੰਗ ਪਾਰਟੀ ਨੂੰ ਵੋਟ ਪਈ ਆ।
ਜੀ।
ਇਹਦਾ ਕਾਰਨ ਇਹੋ ਹੀ ਹੈ ਕਿ ਰੂਲਿੰਗ ਪਾਰਟੀ ਜਿਹੜੀ ਆ ਉਹ ਆਪਣੇ ਕੰਮ ਕਾਰ ਗਿਣਾ ਸਕਦੀ ਹੈ ਔਰ ਕਰ ਵੀ ਰਹੀ ਆ, ਉਹ ਕਰੇ ਵੀ ਲੋਕਾਂ ਦਾ ਭਲਾ ਵੀ ਕਰੇਗੀ।
ਜੀ। ਚੱਬੇਵਾਲ ਦੀ ਗੱਲ ਕਰੀਏ ਤਾਂ ਇਸ਼ਾਨ ਚੱਬੇਵਾਲ ਆਮ ਆਦਮੀ ਪਾਰਟੀ ਤੋਂ ਜਿਹੜੀ ਜਿੱਤ ਪ੍ਰਾਪਤ ਹੋ ਰਹੀ ਹੈ ਉਹਨਾਂ ਨੂੰ ਉੱਥੋਂ, ਰਣਜੀਤ ਕੁਮਾਰ ਜਿਹੜੇ ਕਾਂਗਰਸ ਤੋਂ, ਸੋਹਣ ਸਿੰਘ ਟੰਡਲ ਜਿਹੜੇ bjp ਤੋਂ। ਇੱਥੇ ਵੀ ਜਿਹੜਾ bjp ਨੂੰ ਜਿਹੜੀ ਪਿੱਛੇ ਜਾ ਰਹੀ ਹੈ ਸਭ ਤੋਂ, ਕਿਵੇਂ ਦੇਖਦੇ ਹੋ ਕਿ ਕਿਸਾਨੀ ਮੁੱਦਾ ਹੋ ਸਕਦਾ ਜਾਂ ਕੋਈ ਹੋਰ ਮੁੱਦੇ?
ਬਿਲਕੁਲ ਸਰ, ਜਿਹੜੀ ਤੁਸੀਂ ਗੱਲ ਕਹਿਣ ਡਏ ਹੋ, ਇਸ ਵਕਤ ਮੁੱਦੇ ਕਿਹੜਾ ਨੇ? ਕਿਸਾਨਾਂ ਦਾ ਮੁੱਦਾ ਇੱਕੋ ਹੀ ਹੈ ਕਿ ਕਿਸਾਨਾਂ ਦੀ ਜਿਹੜੀ ਫਸਲ ਚੁੱਕੀ ਜਾਵੇ।
ਜੀ।
ਜੇ ਉਹ ਫਸਲ ਨਹੀਂ ਚੁੱਕੀ ਜਾਵੇਗੀ, ਭਾਵੇਂ ਸੈਂਟਰ ਦਾ ਦੋਸ਼ ਹੈ ਚਾਹੇ ਸਟੇਟ ਦਾ ਦੋਸ਼ ਹੈ, ਦੋਸ਼ ਸੈਂਟਰ ਨੂੰ ਜਾਣਾ, ਉਸ ਰੂਲਿੰਗ ਪਾਰਟੀ ਨੂੰ ਨਹੀਂ ਜਾਣਾ, ਕਿਉਂਕਿ ਰੂਲਿੰਗ ਪਾਰਟੀ ਨੇ ਕਹਿਣਾ ਅਸੀਂ ਤੇ ਚੁੱਕਣ ਨੂੰ ਤਿਆਰ ਹੈ, ਜੇ ਤਾਂ ਅੱਗੋਂ ਚੁੱਕਦੇ ਨਹੀਂ, ਜੇ ਅੱਗੋਂ ਚੁੱਕਣਗੇ ਨਹੀਂ ਤੇ ਜਿੰਨਾ ਖਰੀਦਣੀ ਆ ਗਾਂਹ ਨਹੀਂ ਛੱਡਣੀ।
ਜੀ। ਹੂੰ ਜੀ।
ਸਰ ਇਸ ਕਰਕੇ ਜਿਹੜੇ ਪਾਰਟੀ ਦੇ ਮੁੱਦੇ ਨੇ, ਪਾਰਟੀ ਦੇ ਮੁੱਦੇ ਦੇ ਵਿੱਚ ਜਿੰਨੇ ਚਿਰ ਪੰਜਾਬ ਦੇ ਵਿੱਚ bjp ਕਿਸਾਨਾਂ ਦਾ ਮੁੱਦਾ ਨਹੀਂ ਹੱਲ ਕਰਦੀ, ਓਨੇ ਚਿਰ ਇਹਨਾਂ ਨੂੰ ਜਗ੍ਹਾ ਨਹੀਂ ਮਿਲ ਸਕਦੀ।
ਜੀ। ਜੀ।
ਕਿਉਂਕਿ ਦੇਖੋ ਮੁੱਦੇ ਜਿਹੜੇ ਨੇ ਉਹ ਲੋਕਾਂ ਨਾਲ ਜੁੜੇ ਨੇ, ਕਿਉਂਕਿ ਜਿਹੜੀ ਤੁਹਾਡੀ ਜ਼ਿਆਦਾ ਵਸੋਂ ਹੈ ਉਹ ਤੇ ਕਿਸਾਨ ਦੇ ਨਾਲ ਜੁੜੀ ਹੋਈ ਹੈ।
ਹੂੰ।
ਜਿਹੜਾ ਸਾਡਾ ਬਿਜ਼ਨਸ ਹੈ ਜਾਂ ਦੂਜਾ ਹੈ, ਉਹ ਤਾਂ ਕੁਝ ਪਰਸੈਂਟੇਜ ਹੀ ਹੈ ਨਾ। ਉਹ ਤਾਂ ਕਹਿ ਲੈਣਗੇ ਚਲੋ ਠੀਕ ਹੈ, ਸਾਨੂੰ ਚੰਗਾ ਲੱਗਦਾ ਅਸੀਂ ਪਾ ਦਾਂਗੇ, ਪਰ ਜਿਹੜੇ ਬੰਦਿਆਂ ਨੂੰ ਲੋ ਲੈਵਲ ਤੱਕ ਜਾ ਕੇ ਜਿਨ੍ਹਾਂ ਦੇ ਘਰਾਂ 'ਚ ਰੋਟੀ ਨਹੀਂ ਪੱਕਦੀ, ਤੇ ਜੇ ਉਹਨਾਂ ਦੀ ਰੋਟੀ ਨਹੀਂ ਪੱਕਦੀ ਤੇ ਉਹ ਵੋਟ ਪਾਉਣਗੇ ਨਹੀਂ।
ਜੀ। ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਢੱਲ ਸਾਹਿਬ, ਉੱਥੋਂ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਤੋਂ, ਜਤਿੰਦਰ ਕੌਰ ਜਿਹੜੇ ਕਾਂਗਰਸ, ਸੁਖਵਿੰਦਰ ਸਿੰਘ ਰੰਧਾਵਾ ਜਿਹੜੇ ਉਹਨਾਂ ਦੀ ਵਾਈਫ ਸੀਗੇ, ਕਾਫੀ ਚੋਣ ਪ੍ਰਚਾਰ ਕੀਤਾ ਗਿਆ ਪਰ ਉਹ ਜਿਹੜਾ ਕੰਮ ਨਹੀਂ ਹੈ। ਤੇ ਤੀਸਰੇ ਨੰਬਰ ਤੇ ਆਪਾਂ ਗੱਲਬਾਤ ਕਰਦੇ ਹਾਂ ਰਵੀ ਕਰਨ ਕਾਹਲੋਂ bjp ਤੋਂ, ਉਹਨਾਂ ਨੂੰ ਵੀ ਉੱਥੋਂ ਜਿਹੜੀ ਹਾਰ ਦੇਖਣੇ ਪੈ ਰਹੀ ਆ। ਕਿਵੇਂ ਦੇਖਦੇ ਹੋ, ਇੱਥੋਂ ਵੀ ਕਾਂਗਰਸ ਜਿਹੜੀ ਹਾਰ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਨੇ ਵੀ ਇੱਥੋਂ ਜਿੱਤ ਪ੍ਰਾਪਤ ਕੀਤੀ ਹੈ। ਕਾਫੀ ਚੋਣ ਪ੍ਰਚਾਰ ਜਿਹੜਾ ਕੀਤਾ ਸੀਗਾ ਕਾਂਗਰਸ ਪਾਰਟੀ ਨੇ ਵੀ ਇੱਥੋਂ।
ਦੇਖੋ, ਇਹ ਗੱਲ ਜਿੰਨੀਆਂ ਤੁਸੀਂ ਵੋਟਾਂ ਦਾ ਤੁਸੀਂ ਕਹਿੰਦੇ ਹੋ ਵੀ ਵੋਟਾਂ 50,000 ਤੋਂ ਵੱਧ ਪੈਂਦੀਆਂ ਨੇ, ਤੇ ਇਹਦਾ ਮਤਲਬ ਇਹ ਬੜਾ ਸਾਫ਼ ਹੈ ਕਿ ਮੌਜੂਦਾ ਸਰਕਾਰ ਦੀ ਅੱਜ ਵੀ ਗੁੱਡਵਿਲ ਹੈਗੀ।
ਜੀ, ਜੀ।
ਔਰ ਜਿਹੜੀ ਕਾਂਗਰਸ ਹੈ, ਜਿਨ੍ਹਾਂ ਨੇ ਪੰਚਾਇਤਾਂ ਦੇ ਵਿੱਚ ਬੜਾ ਵੱਡਾ ਰੋਲ ਕੀਤਾ ਸੀ, ਕਿਉਂਕਿ ਪੰਚਾਇਤੀ ਰਾਜ ਦੇ ਵਿੱਚ ਕੋਈ ਗੱਲਾਂ ਹੋਰ ਹੁੰਦੀਆਂ ਨੇ ਤੇ ਜਿਹੜੀ ਇਹ ਸੀਟਾਂ ਨੇ ਇਹਦੇ ਵਿੱਚ ਤਿੰਨਾਂ ਸੀਟਾਂ ਦਾ ਫਰਕ ਹੈ।
ਜੀ।
ਪੰਚਾਇਤੀ ਰਾਜ ਦੇ ਵਿੱਚ ਤੇ ਲੋਕ ਸਭਾ ਦੇ ਵਿੱਚ ਤੇ ਆਹ ਜਿਹੜੀਆਂ ਚੋਣਾਂ ਨੇ, ਜਿਮਨੀ ਚੋਣਾਂ ਦੇ ਵਿੱਚ ਹਰ ਚੀਜ਼ ਦੇ ਮੁੱਦੇ ਵੱਖਰੇ ਹੁੰਦੇ ਨੇ।
ਹੂੰ।
ਹੁਣ ਉੱਥੋਂ ਵੀ ਜਿਹੜੀ ਆਪਣੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ, ਉਹਦਾ ਕਾਰਨ ਤੇ ਇੱਕੋ ਹੀ ਹੈ ਕਿ ਉਹ ਅੱਜ ਵੀ ਭਗਵੰਤ ਮਾਨ ਜੀ ਹਰਮਨ ਪਿਆਰੇ ਨੇ ਤੇ ਲੋਕਾਂ ਦਾ ਕੰਮ ਕਰ ਰਹੇ ਨੇ ਔਰ ਲੋਕੀ ਸੰਤੁਸ਼ਟ ਨੇ।
ਜੀ।
ਮੈਂ ਗੱਲ ਕਰ ਰਿਹਾ ਸੀ ਤੁਹਾਡੇ ਨਾਲ ਕਿ ਮੁੱਦਿਆਂ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਜਿਸ ਘਰ ਦੇ ਵਿੱਚ ਬਿਜਲੀ ਦਾ ਬਿੱਲ ਹੀ ਨਹੀਂ ਆਉਂਦਾ।
ਹੂੰ।
ਹੁਣ ਬਿਜਲੀ ਦਾ ਬਿੱਲ ਮੈਨੂੰ ਲੱਗਦਾ ਮੇਰਾ ਬਿੱਲ ਵੀ ਨਹੀਂ ਕਈ ਮਹੀਨਿਆਂ ਤੋਂ ਆਇਆ, ਕਿਉਂਕਿ ਮੇਰੇ ਯੂਨਿਟ ਨੇ ਉਹ 200-250 ਤੋਂ ਵਿੱਚ ਵਿੱਚ ਹੁੰਦੇ ਨੇ, ਕਿਉਂਕਿ ਅਸੀਂ ਅਵੇਅਰ ਵੀ ਆ ਕਿ ਬਿਜਲੀ ਜ਼ਾਇਆ ਨਹੀਂ ਕਰਨੀ।
ਹੂੰ।
ਪਰ ਮੈਂ ਇੱਥੇ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਹਾਂ ਸਟੇਟ ਗੌਰਮੈਂਟ ਨੂੰ, ਸਰ ਅਸੀਂ ਬਿੱਲ ਦੇਣਾ ਚਾਹੁੰਦੇ ਹਾਂ, ਪਰ ਤੁਸੀਂ ਜਿਹੜੇ ਪੈਸੇ ਆ ਉਹਨਾਂ ਯੂਨਿਟ ਦੇ ਪੈਸੇ ਘਟਾਓ। ਔਰ ਇਹ ਮੈਸੇਜ ਦੇਣੇ ਆ ਕਿ ਜਿਹੜੇ ਤੁਸੀਂ ਜੇ 8 ਰੁਪਏ 9 ਰੁਪਏ ਯੂਨਿਟ ਹੈ, ਔਰ ਜਿਨ੍ਹਾਂ ਦਾ 300 ਯੂਨਿਟ ਆ, ਸਾਨੂੰ 3 ਰੁਪਏ 2.5 ਰੁਪਏ 4 ਕਰ ਦਿਓ, ਅਸੀਂ ਪੈਸੇ ਦੇਣ ਨੂੰ ਤੇ ਇਹਨਾਂ ਤੁਹਾਡਾ ਅਰਬਾਂ ਰੁਪਏ ਤੁਹਾਡੇ ਇਕੱਠੇ ਹੋ ਜਾਣੇ।
ਜੀ।
ਔਰ ਇਹ ਸਾਡੀ ਪੰਜਾਬ ਦੀ ਖੁਸ਼ਹਾਲੀ ਵਾਸਤੇ ਚੰਗਾ ਕਦਮ ਹੋਏਗਾ। ਇਹ ਕਈ ਚੀਜ਼ਾਂ ਨੇ ਜਿਹੜੀਆਂ ਇਗਨੋਰ ਕੀਤੀਆਂ ਜਾਂਦੀਆਂ ਨੇ। ਹੁਣ ਅਸੀਂ ਸਾਰੇ ਵਿੱਚ ਆਉਂਦੇ ਆ ਵੀ 300 ਯੂਨਿਟ ਤੋਂ ਘੱਟ ਫੂਕਦੇ ਆ, ਮੇਰਾ ਯੂਨਿਟ ਕਦੇ ਵੀ ਨਹੀਂ 250-300 ਤੋਂ ਵੱਧ ਵਧਿਆ।
ਜੀ।
ਹੁਣ ਮੈਂ ਇੱਥੇ ਇਹੋ ਹੀ ਕਹਾਂਗਾ ਵੀ ਜਿਹੜੇ ਉਹਦੀ ਸਲੈਬ ਬਣਾਓ ਤੁਸੀਂ ਵੀ 300 ਯੂਨਿਟ ਤੱਕ, 300 ਤੋਂ 500 ਤੱਕ, 500 ਤੋਂ 800 ਤੱਕ, 1000 ਤੱਕ ਉਹਦਾ ਸਲੈਬ ਬਣਾ ਲਓ।
ਜੀ।
ਜਿਹੜੇ ਰੇਟ ਹੈ, ਤੁਹਾਡੇ ਕੋਲ ਬੱਤੀ ਹੈਗੀ ਹੈ ਤੇ ਬੱਤੀ ਫ੍ਰੀ ਨਾ ਕਰੋ, ਬੱਤੀ ਤੁਸੀਂ ਲੋਕਾਂ ਕੋਲ ਜਿਹੜੇ ਮਿਨੀਮਮ ਪੈਸੇ ਦੇ ਸਕਦੇ ਜ਼ਰੂਰ ਲਓ ਔਰ ਇਹਦੇ ਨਾਲ ਰੈਵਨਿਊ ਕਰਕੇ ਪੰਜਾਬ ਦੀ ਡਿਵੈਲਪਮੈਂਟ ਕਰੋ।
ਜੀ। ਜੀ।
ਔਰ ਇਹੋ ਹੀ ਮੁੱਦੇ ਨੇ ਜਿਹਨਾਂ ਕਿ ਜਿਸ ਤਰ੍ਹਾਂ ਲੋਕਾਂ ਨੂੰ ਜਿਤਾਉਣ ਦੇ ਵਿੱਚ ਬੜਾ ਵੱਡਾ ਰੋਲ ਹੈ ਇਹਦਾ। ਇੱਕ ਜਿਹੜਾ ਇਹ ਮੁੱਦਾ ਹੈ ਲਾਈਟ ਦਾ, ਜਦੋਂ ਵੀ ਕਹਿੰਦੇ ਆ ਲਾਈਟ ਪਾਣੀ ਦੀ ਗੱਲ ਕਰਦੇ ਆ, ਔਰ ਉਹ ਲੋਕੀ ਤਿੰਨ ਹੀ ਚੀਜ਼ਾਂ ਆਉਂਦੀਆਂ, ਪਹਿਲਾਂ ਭੁੱਖ ਦੀ ਗੱਲ ਕਰਦੇ ਆ, ਫਿਰ ਲਾਈਟ ਦੀ ਗੱਲ ਕਰਦੇ ਆ, ਤੇ ਉਹਦੇ ਨਾਲ ਜਿਹੜੀ ਭੁੱਖਮਾਰੀ ਦੇ ਵਿੱਚ ਵੀ ਜਦੋਂ ਲੋਕਾਂ ਗਰੀਬ ਬੰਦੇ ਨੇ, ਇਹਨਾਂ ਨੂੰ ਉਹਨਾਂ ਨੂੰ ਅੰਨ ਵੀ ਦੇ ਰਹੇ ਨੇ, ਉਹਨਾਂ ਨੂੰ ਨਾਲ ਚੀਜ਼ਾਂ ਵੀ ਦੇ ਰਹੇ ਨੇ।
ਹੂੰ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਗੱਲ ਕਵਾਂਗਾ ਕਿ ਲੋਕਾਂ ਨੂੰ ਫ੍ਰੀ ਦਾ ਰਾਸ਼ਨ ਦੇਣਾ ਬੰਦ ਕਰੋ, ਲੋਕਾਂ ਨੂੰ ਜੌਬ ਓਪਰਚੁਨਿਟੀਜ਼ ਕਰੋ, ਉਹ ਕਰਕੇ ਕਮਾਉਣ ਤੇ ਤੁਹਾਡਾ ਜਿਹੜਾ ਪ੍ਰਦੇਸ਼ ਆ ਖੁਸ਼ਹਾਲ ਹੋਵੇ।
ਢੱਲ ਸਾਹਿਬ, ਗਿੱਦੜਬਾਹਾ ਆਪਾਂ ਦੁਬਾਰਾ ਗੱਲ ਕਰਦੇ ਹਾਂ ਇਸ ਟੌਪਿਕ ਦੇ ਉੱਤੇ। ਗਿੱਦੜਬਾਹਾ ਪਹਿਲਾਂ ਰਾਜਾ ਵੜਿੰਗ ਜਿਹੜੇ ਉੱਥੋਂ ਐਮਐਲਏ ਸੀਗੇ ਉੱਥੋਂ, ਤੇ ਦੁਬਾਰਾ ਜਦੋਂ ਐਮਪੀ ਇਲੈਕਸ਼ਨ ਆਏ ਉਹ ਲੁਧਿਆਣੇ ਤੋਂ ਲੜੇ, ਉੱਥੋਂ ਜਿੱਤੇ। ਇਸ ਦੇ ਨਾਲ ਵੀ ਥੋੜਾ ਬਹੁਤਾ ਫਰਕ ਪੈਂਦਾ ਵਾ ਕਿ ਉੱਥੋਂ ਲੋਕਾਂ ਨੇ ਪਹਿਲਾਂ ਉਹਨੂੰ ਜਿਤਾਇਆ ਸੀ ਤੇ ਦੁਬਾਰਾ ਉੱਥੋਂ ਹੁਣ ਉਹਨਾਂ ਦੀ ਵਾਈਫ ਨੂੰ ਹਰਾ ਦਿੱਤਾ।
ਐਕਚੁਅਲੀ ਸਰ, ਜਿਹੜੀ ਪਾਰਟੀ ਦੇ ਡਿਸੀਜਨ ਹੁੰਦੇ ਨਾ, ਉਹਨਾਂ ਬਾਰੇ ਸਾਨੂੰ ਜ਼ਿਆਦਾ ਡਿਟੇਲ ਨਹੀਂ ਪਤਾ ਹੁੰਦੀ।
ਜੀ।
ਪਰ ਇਹਦੇ ਵਿੱਚ ਜਿਹੜੀ ਪਾਰਟੀ ਦੇ ਅੰਦਰ ਇੱਕ ਵੱਖਰੀ ਸਿਆਸਤ ਚੱਲਦੀ ਆ ਇੱਕ ਦੂਜੇ ਨੂੰ ਡੇਗਣ ਦੀ। ਜਦੋਂ ਤੁਸੀਂ ਇੱਕ ਦੂਜੇ ਨੂੰ ਡੇਗਣ ਦੀ ਕੋਸ਼ਿਸ਼ ਕਰੋਗੇ ਤਾਂ ਆਟੋਮੈਟਿਕਲੀ ਇਹ ਹੋਏਗਾ ਕਿ ਉਹ ਜਿਹੜਾ ਬੰਦਾ ਇੱਕ ਥਾਂ ਤੋਂ ਇਲੈਕਸ਼ਨ ਲੜਿਆ ਸੀ, ਤੁਸੀਂ ਉਹਨੂੰ ਉੱਥੇ ਦੂਜੀ ਥਾਂ ਤੇ ਭੇਜਤਾ, ਇਹਦਾ ਮਤਲਬ ਤੇ ਨੁਕਸਾਨ ਹੋਏਗਾ ਹੋਇਆ। ਲੋਕ ਉੱਥੋਂ ਜੇ ਚਾਹੁੰਦੇ ਨੇ ਵੀ ਤੈਨੂੰ ਐਮਐਲਏ ਬਣਾਇਆ ਉੱਥੇ ਤੇ ਤੂੰ ਉੱਥੇ ਰਹਿ, ਤੂੰ ਲੋਕਾਂ ਦੇ ਕੰਮ ਕਰ।
ਜੀ। ਜੀ।
ਉਹ ਇਹ ਵੀ ਕਹਿ ਸਕਦਾ ਮੈਂ ਐਮਪੀ ਬਣ ਕੇ ਤੁਹਾਡੇ ਵੱਡੇ ਕੰਮ ਕਰਾਂਗਾ। ਉਹ ਵੱਡੇ ਕੰਮ ਤੇ ਤਾਂ ਹੋਣ ਵਾਲੇ, ਛੋਟੇ ਕੰਮ ਤੇ ਕਰੀਏ ਫਿਰ ਹੀ ਵੱਡੇ ਕੰਮ ਕਰਾਂਗੇ।
ਜੀ।
ਵੱਡੇ ਕੰਮ ਕਰ ਨਹੀਂ ਸਕਦੇ। ਉਹਦਾ ਕਾਰਨ ਇਹ ਹੈ ਕਿ ਜੇ ਇੱਕ ਐਮਪੀ ਦੇ ਕੋਲ ਜੇ 5 ਕਰੋੜ ਸਾਰਾ ਸਾਲ ਦਾ ਜਾਂ ਹੈਗਾ, ਜਿਹੜੀ ਉਹਦਾ ਲਿਮਟ ਹੈਗੀ, ਉਸ ਲਿਮਟ 'ਚ ਹੀ ਕੰਮ ਕਰ ਸਕਦਾ ਨਾ।
ਹੂੰ ਹੂੰ
ਬੀਇੰਗ ਜਦੋਂ ਤੁਸੀਂ ਸਟੇਟ ਦੇ ਵਿੱਚ ਹੈਗੇ ਹੋ, ਸਟੇਟ ਦੇ ਵਿੱਚ ਤੁਸੀਂ ਆਪਣੇ ਕੰਮ ਨੂੰ ਜਾਰੀ ਕਰ ਸਕਦੇ ਹੋ, ਲੋਕਾਂ ਦੀ ਫਰਿਆਦ ਸੁਣਦੇ ਹੋ, ਲੋਕਾਂ ਦੇ ਜਿਹੜੇ ਮੁੱਦੇ ਨੇ ਉਠਾ ਸਕਦੇ ਹੋ ਔਰ ਲੋਕੀ ਤੁਹਾਨੂੰ ਲਾਈਕ ਕਰਦੇ ਨੇ ਵੀ ਜੇ ਤੁਹਾਨੂੰ ਇੱਕ ਵਾਰੀ ਇਸ ਬਣਾਇਆ ਤੇ ਤੁਸੀਂ ਬਾਹਰ ਜਾਣ ਦੀ ਕੀ ਲੋੜ ਹੈ।
ਜੀ। ਜੀ।
ਇਸ ਮੁੱਦੇ ਨਾਲ ਵੀ ਉਹਨਾਂ ਨੂੰ ਫਰਕ ਤੇ ਪੈਂਦਾ ਹੋਏਗਾ, ਕਿਉਂਕਿ ਮੈਂ ਸਮਝਦਾ ਕਿ ਜਿਹੜੇ ਲੋਕ ਨੇ ਉਹ ਬੜੇ ਸਿਆਣੇ ਨੇ ਔਰ ਝੱਟ ਹੀ ਇੱਕ ਦੂਜੇ ਉਹ ਜਿਹੜੀ ਆ ਬੰਦੇ ਦੀ ਪਛਾਣ ਕਰ ਲੈਂਦੇ ਨੇ।
ਜੀ। ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਢੱਲ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ। ਚਾਰਾਂ ਸੀਟਾਂ ਦੇ ਉੱਤੇ ਇਹਨਾਂ ਨੇ ਬਹੁਤ ਵਧੀਆ ਜਿਹੜਾ ਚਰਚਾਵਾਂ ਕੀਤੀ, ਸਾਨੂੰ ਹਰੇਕ ਸੀਟ ਦੇ ਉੱਤੇ ਜਾਣਕਾਰੀ ਦਿੱਤੀ। ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਡੇ ਸਟੂਡੀਓ ਦੇ ਵਿੱਚ ਆਏ, ਬਹੁਤ ਬਹੁਤ ਤੁਹਾਡਾ ਧੰਨਵਾਦ।
ਮੈਂ ਸਾਰੇ ਦਰਸ਼ਕਾਂ ਨੂੰ ਧੰਨਵਾਦ ਕਰਦਾ ਹਾਂ ਕਿ ਤੁਸੀਂ ਤਹਿਲਕਾ ਪੰਜਾਬੀ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਔਰ ਇਹ ਤਹਿਲਕਾ ਪੰਜਾਬੀ ਜਿਹੜਾ ਨਿਊਟਰਲ ਚੈਨਲ ਹੈ ਔਰ ਇਸ ਨੂੰ ਆਪਾਂ ਵਧਾ ਕੇ ਇਹ ਚੈਨਲ ਦੀ ਪ੍ਰਸਿੱਧੀ ਕਰੀਏ। ਤਹਿਲਕਾ ਪਰਿਵਾਰ ਨੂੰ ਸਾਰਿਆਂ ਨੂੰ ਵਧਾਈਆਂ ਔਰ ਲੋਕਾਂ ਨੂੰ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ।